ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੇਸਨ ਤੇ ਪਨੀਰ ਚੀਲੇ ਦੀ ਗੱਲ ਕਰਾਂਗੇ। ਦੋਨਾਂ ਨੂੰ ਮਿਕਸ ਕਰਕੇ ਬਹੁਤ ਹੀ ਵਧੀਆ ਪਨੀਰ ਚੀਲਾ, ਬੇਸਨ ਚੀਲਾ ਹੈ ਜੋ ਬੱਚਿਆਂ ਲਈ ਬਣਾਇਆ ਗਿਆ। ਕੋਈ ਵੀ ਉਮਰ ਦਾ ਵਿਅਕਤੀ ਇਸ ਨੂੰ ਖਾ ਸਕਦਾ ਹੈ। ਸਪੈਸ਼ਲੀ ਜੇ ਆਪਾਂ ਬੱਚਿਆਂ ਨੂੰ ਦਈਏ ਤਾਂ ਇਸ ਦੇ ਬਹੁਤ ਬੈਨੀਫਿਟਸ ਨੇ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਜੋ ਬੇਸਣ ਹੈ ਇਹ ਕੋਲੈਸਟਰੋਲ ਨੂੰ ਵੀ ਕੰਟਰੋਲ ਕਰਦਾ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਅਡਲਟਸ ਦੇ ਵਿੱਚ ਆਮ ਪਾਇਆ ਜਾਂਦਾ ਹੈ। Weight loss ਦੇ ਵਿੱਚ ਵੀ ਹੈਲਪ ਕਰਦਾ ਹੈ, ਸ਼ੂਗਰ ਦੇ ਲਈ ਵੀ ਬਹੁਤ ਵਧੀਆ ਹੈ। ਆਲਮੋਸਟ ਆਪਾਂ ਦੇਖੀਏ ਇਸ ਦੇ ਸਾਰੇ ਜੋ ਨੇ ਬੈਨੀਫਿਟਸ ਨੇ। ਅਤੇ ਚੀਜ਼ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਜੇ ਆਪਣੀਆਂ ਬੋਨ ਦੀ ਕੋਈ ਪ੍ਰੋਬਲਮ ਹੈ, ਇਸ ਤੋਂ ਬਿਨਾਂ ਮਸਲਸ ਨੂੰ ਆਪਾਂ ਸਟਰੈਂਥ ਕਰਨੀ ਹੈ ਤਾਂ ਵੀ ਜੋ ਨੇ ਇਹਦੇ ਆਪਾਂ ਯੂਜ਼ ਕਰ ਸਕਦੇ ਹਾਂ। ਇਸ ਦੇ ਵਿੱਚ ਜੇ ਕਿਸੇ ਨੂੰ ਟਾਈਪ 2 ਦੀ ਡਾਇਬਟੀਜ਼ ਹੈ ਤਾਂ ਵੀ ਚੀਜ਼ ਬਹੁਤ ਹੈਲਪ ਕਰਦਾ ਹੈ। ਬਣਾਉਣ ਦੇ ਲਈ ਆਪਾਂ ਇੱਕ ਕੌਲੀ ਬੇਸਣ ਦੀ ਲਵਾਂਗੇ ਅਤੇ ਉਸ ਦੇ ਵਿੱਚ ਹੀ ਅੱਧੀ ਕੌਲੀ ਜੋ ਹੈ ਪਨੀਰ ਦੀ ਪਾ ਕੇ ਮਿਕਸ ਕਰਕੇ ਹਲਦੀ, ਨਮਕ, ਮਿਰਚ ਜੋ ਵੀ ਤੁਸੀਂ ਆਪਣੇ ਅਕੋਰਡਿੰਗ ਪਾਉਣਾ ਚਾਹੁੰਦੇ ਹੋ ਉਹ ਸਾਰੀ ਚੀਜ਼ ਪਾ ਕੇ ਇਸ ਦਾ ਚੰਗੀ ਤਰ੍ਹਾਂ ਇੱਕ ਪ੍ਰੋਪਰ ਟੈਕਸਚਰ ਬਣਾ ਕੇ ਜੋ ਹੈ ਆਪਾਂ ਇਸ ਨੂੰ ਤਵੇ ਦੇ ਉੱਤੇ ਜੋ ਹੈ ਸਪਰੈਡ ਕਰ ਦੇਣਾ ਹੈ। ਜਦੋਂ ਇਸ ਦੇ ਉੱਪਰ ਬਿਲਕੁਲ ਹਲਕਾ ਹਲਕਾ ਆਪਾਂ ਨੂੰ ਪਤਾ ਲੱਗ ਜਾਵੇਗਾ ਕਿ ਸੁੱਕਣ ਲੱਗ ਗਿਆ ਹੈ ਜੋ ਆਪਾਂ ਇਸ ਦੇ ਉੱਪਰ ਮਟੀਰੀਅਲ ਪਾਇਆ ਹੈ, ਤਾਂ ਉਸ ਤੋਂ ਬਾਅਦ ਇਸ ਨੂੰ ਆਪਾਂ ਨੈਕਸਟ ਜੋ ਹੈ ਫਲਿੱਪ ਕਰਾਂਗੇ ਅਤੇ ਫਿਰ ਇਸ ਦੇ ਉੱਪਰ ਦੇਸੀ ਘਿਓ ਲਾ ਕੇ ਆਪਾਂ ਇਸ ਨੂੰ ਗਰਮ ਗਰਮ ਹੈ ਜੋ ਸਰਵ ਕਰ ਸਕਦੇ ਹਾਂ। Thank you.